ਸਰਕਾਰੀ ਦਿਹਾਤੀ ਇਲਾਕਿਆਂ ਦੇ ਵਿੱਚ ਅੱਜ ਕੱਲ੍ਹ ਬਾਬੂਆਂ ਦਾ ਰਾਜ ਚੱਲ ਰਿਹਾ। ਪੰਜਾਬ ਸਰਕਾਰ ਤਾਂ ਕਹਿੰਦੀ ਹੈ ਕਿ ਸਾਡੇ ਅਫਸਰ ਨੇ, ਸਾਡੇ ਡਾਕਟਰ ਨੇ, ਸਾਡੇ ਮੁਲਾਜ਼ਮ ਨੇ, ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਡਿਊਟੀਆਂ ਕਰਨਗੇ, ਜਿਹੜੇ ਹਸਪਤਾਲਾਂ ਦੇ ਵਿੱਚ ਮੌਜੂਦ ਰਹਿਣਗੇ। ਲੇਕਿਨ ਇਹ ਸਰਕਾਰੀ ਬਾਬੂਆਂ ਨੇ ਤਾਂ ਪੂਰਾ ਆਪਣਾ ਮਨਮਰਜ਼ੀ ਦਾ ਰਾਜ ਚਲਾਇਆ ਹੋਇਆ ਹੈ। ਅਗਰ ਕੋਈ ਗੱਲ ਕਰਦਾ ਹੈ ਜਾਂ ਫਿਰ ਕੋਈ ਦੱਸਦਾ ਹੈ ਤਾਂ ਉਸ ਨੂੰ ਵੀ ਧਮਕਾਉਣ ਦਾ ਹੱਲਾ ਵਸੱਲਾ ਬਣਾਇਆ ਹੋਇਆ ਹੈ ਕਿ ਆਖਿਰਕਾਰ ਦਬਦਬਾ ਰਹੇਗਾ, ਸਾਨੂੰ ਅਫਸਰ ਕਿਤੇ ਨੌਕਰੀ ਤੋਂ ਨਾ ਕੱਢ ਦੇ, ਐਦਾਂ ਦੇ ਧਮਕਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾਂਦੀਆਂ। 11 ਵਜੇ ਹਸਪਤਾਲ ਤੱਕ ਨਹੀਂ ਹਜੇ ਤੱਕ ਪਹੁੰਚਦੇ, ਲੇਕਿਨ ਕੁਰਸੀਆਂ ਖਾਲੀ ਉਹਨਾਂ ਵੱਲ ਦੇਖਦੀਆਂ ਰਹਿੰਦੀਆਂ ਕਿ ਕਿਹੜੇ ਵੇਲੇ SMO ਸਾਹਿਬ ਆਉਣਗੇ, ਹਸਪਤਾਲ ਦੇ ਲਈ ਕੁਝ ਬਿੱਲ ਪਾਸ ਹੋਣਗੇ ਜਾਂ ਹਸਪਤਾਲ ਦੇ ਕੁਝ ਕੰਮ ਹੋਣਗੇ ਜਾਂ ਲੋਕਾਂ ਦੇ ਕੋਈ ਸਿਹਤ ਚੈੱਕਅਪ ਹੋਣਗੇ। ਲੇਕਿਨ ਸਰਕਾਰੀ ਬਾਬੂ ਜੀ ਤਾਂ ਆਪਣੀ ਪਰਸਨਲ OT ਵੀ ਕਰਦੇ ਨੇ, ਸਰਕਾਰੀ ਬਾਬੂ ਜੀ ਤਾਂ ਆਪਣੀ ਮਨਮਰਜ਼ੀ ਨਾਲ ਆਉਂਦੇ ਨੇ, ਸਰਕਾਰੀ ਬਾਬੂ ਜੀ ਤਾਂ ਆਪਦੇ ਮਨ ਦਾ ਰਾਜ ਚਲਾਉਂਦੇ।
ਮੈਡੀਕਲ ਅਫੀਸਰ ਹੈ, ਉਹਨਾਂ ਦਾ ਸਰ ਕਿੰਨੇ ਵਜੇ ਦਾ ਟਾਈਮ ਹੁੰਦਾ ਸਰ ਹਸਪੀਟਲ ਪਹੁੰਚਣ ਦਾ?
ਮੈਡੀਕਲ ਅੱਜ ਕੱਲ੍ਹ OPD ਦਾ ਚੱਲ ਰਿਹਾ ਜੀ, ਗਰਮੀਆਂ ਦਾ ਸਮਾਂ 8 ਤੋਂ 2।
8 ਤੋਂ 2 ਵਜੇ।
ਹਾਂਜੀ, ਹਾਂਜੀ।
ਠੀਕ ਹੈ, ਵੀ ਕੋਈ ਵੀ ਜਿਹੜਾ ਮੁੱਖ ਅਫਸਰ ਹੈ, ਮੀਨਸ ਕੋਈ ਵੀ ਡਾਕਟਰ ਹੈ, ਉਹ 8 ਤੋਂ 2 ਵਜੇ ਤੱਕ ਉੱਥੇ ਰਹੇਗਾ।
ਹਾਂਜੀ, OPD ਖੁੱਲਣਗੇ 8 ਤੋਂ 2। ਐਮਰਜੈਂਸੀ ਤਾਂ ਚਲੋ ਚੱਲਦੀ ਰਹਿੰਦੀ ਹੈ।
ਹਾਂਜੀ ਸਰ, ਇਹ SMO ਵਾਸਤੇ ਵੀ ਸੇਮ ਟਾਈਮ ਲਾਗੂ ਹੁੰਦਾ?
ਹਾਂਜੀ, ਹਾਂਜੀ, ਸੇਮ ਹੀ ਹੁੰਦਾ ਜੀ।
ਡਾਕਟਰਾਂ ਨੇ ਕੀ ਕੀਤਾ ਹੋਇਆ? ਆਖਿਰਕਾਰ ਸਿਵਲ ਹਸਪਤਾਲਾਂ ਦੇ ਵਿੱਚ ਸਰਕਾਰ ਬੜੇ ਸਿਹਤ ਦੇ ਦਾਅਵੇ ਕਰਦੀ ਹੈ, CM ਮਾਨ ਵੱਡੇ ਵੱਡੇ ਦਾਅਵੇ ਕਰਦੇ ਆ, ਕਿਉਂਕਿ ਇਸ ਨੂੰ ਸ਼ੇਅਰ ਕਰ ਦਿਓ, ਤੁਹਾਡੇ ਵੀ ਭਵਿੱਖ ਦੇ ਵਿੱਚ ਜਾਂ ਫਿਰ ਤੁਹਾਡੇ ਵੀ ਕਿਸੇ ਡਾਕਟਰ ਤੱਕ ਇਹ ਪਹੁੰਚ ਗਈ, ਸ਼ਾਇਦ ਤੁਹਾਡੇ ਵੀ ਮਸਲੇ ਹੱਲ ਹੋਣਗੇ। ਕੋਈ ਆਮ ਬੰਦਾ ਸੂਚਨਾ ਕਰ ਦੇ, ਜਿੰਨੇ ਤੱਕ ਤੁਹਾਡੇ ਕੋਲ ਸ਼ਿਕਾਇਤ ਨਹੀਂ ਪਹੁੰਚਦੀ, ਤੁਸੀਂ ਉਹਨੂੰ ਵਿਜ਼ਿਟ ਨਹੀਂ ਕਰੋਗੇ? ਕੀ ਇਹੀ ਹਾਲਾਤ ਨੇ ਸਰਕਾਰੀ ਹਸਪਤਾਲਾਂ ਦੇ? ਕੀ ਆਹ ਕੁਛ ਹਰ ਸਰਕਾਰੀ ਹਸਪਤਾਲਾਂ ਦੇ ਵਿੱਚ ਰਹਿੰਦਾ ਹੈ? ਕਿ ਇਹ ਖੋਖਲੀ ਗਰਾਊਂਡ ਦੀ ਜਿਹੜੀ ਨੀਤੀ ਹੈ ਕਿ ਸਰਕਾਰ ਦੇ ਦਾਅਵਿਆਂ ਨੂੰ ਕੀ ਫੇਲੀਅਰ ਦਿੰਦੀ ਹੈ ਕਿ ਇਹ? ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Punjab Haryana live ਦੇ ਨਾਲ, ਤਾਂ ਮੈਂ ਹਾਂ ਤੁਹਾਡਾ ਦੋਸਤ ਜਤਿਨ। ਤਾਂ ਗੱਲ ਕਰਨ ਜਾ ਰਹੇ ਹਾਂ ਸਰਕਾਰੀ ਬਾਬੂਆਂ ਦੀ। ਸਰਕਾਰੀ ਦਿਹਾਤੀ ਇਲਾਕਿਆਂ ਦੇ ਵਿੱਚ ਅੱਜ ਕੱਲ੍ਹ ਬਾਬੂਆਂ ਦਾ ਰਾਜ ਚੱਲ ਰਿਹਾ। ਪੰਜਾਬ ਸਰਕਾਰ ਤਾਂ ਕਹਿੰਦੀ ਹੈ ਕਿ ਸਾਡੇ ਅਫਸਰ ਨੇ, ਸਾਡੇ ਡਾਕਟਰ ਨੇ, ਸਾਡੇ ਮੁਲਾਜ਼ਮ ਨੇ, ਸਵੇਰੇ 8 ਵਜੇ ਤੋਂ ਲੈ ਕੇ 2 ਵਜੇ ਤੱਕ ਡਿਊਟੀਆਂ ਕਰਨਗੇ, ਜਿਹੜੇ ਹਸਪਤਾਲਾਂ ਦੇ ਵਿੱਚ ਮੌਜੂਦ ਰਹਿਣਗੇ। ਲੇਕਿਨ ਇਹ ਸਰਕਾਰੀ ਬਾਬੂਆਂ ਨੇ ਤਾਂ ਪੂਰਾ ਆਪਣਾ ਮਨਮਰਜ਼ੀ ਦਾ ਰਾਜ ਚਲਾਇਆ ਹੋਇਆ ਹੈ। ਇਹ ਸਰਕਾਰੀ ਬਾਬੂਆਂ ਨੇ ਆਪਣੀ ਮਨਮਰਜ਼ੀ ਨਾਲ ਕਦੇ ਤਾਂ 11 ਵਜੇ, ਕਦੇ 12 ਵਜੇ ਤੇ ਕਦੇ 1 ਵਜੇ ਆਪਦੇ ਦਫ਼ਤਰਾਂ ਵਿੱਚ ਆਉਣ ਦਾ ਰਿਵਾਜ ਚਲਾਇਆ ਹੋਇਆ ਹੈ। ਤੇ ਇੱਥੇ ਹੀ ਅਗਰ ਕੋਈ ਗੱਲ ਕਰਦਾ ਹੈ ਜਾਂ ਫਿਰ ਕੋਈ ਦੱਸਦਾ ਹੈ ਤਾਂ ਉਸ ਨੂੰ ਵੀ ਧਮਕਾਉਣ ਦਾ ਹੱਲਾ ਵਸੱਲਾ ਬਣਾਇਆ ਹੋਇਆ ਹੈ ਕਿ ਆਖਿਰਕਾਰ ਦਬਦਬਾ ਰਹੇਗਾ, ਸਾਨੂੰ ਅਫਸਰ ਕਿਤੇ ਨੌਕਰੀ ਤੋਂ ਨਾ ਕੱਢ ਦੇ, ਐਦਾਂ ਦੇ ਧਮਕਾਉਣ ਦੀਆਂ ਕੋਸ਼ਿਸ਼ਾਂ ਵੀ ਕੀਤੀਆਂ ਜਾਂਦੀਆਂ। ਤਾਂ ਲੇਕਿਨ ਇੱਕ ਇਹ ਤਸਵੀਰ ਪਿੰਡ ਬਾਦਲ ਤੋਂ ਸਾਹਮਣੇ ਆਈ, ਜਿੱਥੇ ਸਿਵਲ ਹਸਪਤਾਲ ਦੇ ਵਿੱਚ ਜਿਹੜੇ SMO ਸਾਹਿਬ ਨੇ, ਜਿੱਥੇ ਦੱਸਿਆ ਗਿਆ ਕਿ 11 ਵਜੇ ਹਸਪਤਾਲ ਤੱਕ ਨਹੀਂ ਹਜੇ ਤੱਕ ਪਹੁੰਚਦੇ, ਲੇਕਿਨ ਕੁਰਸੀਆਂ ਖਾਲੀ ਉਹਨਾਂ ਵੱਲ ਦੇਖਦੀਆਂ ਰਹਿੰਦੀਆਂ ਕਿ ਕਿਹੜੇ ਵੇਲੇ SMO ਸਾਹਿਬ ਆਉਣਗੇ, ਹਸਪਤਾਲ ਦੇ ਲਈ ਕੁਝ ਬਿੱਲ ਪਾਸ ਹੋਣਗੇ ਜਾਂ ਹਸਪਤਾਲ ਦੇ ਕੁਝ ਕੰਮ ਹੋਣਗੇ ਜਾਂ ਲੋਕਾਂ ਦੇ ਕੋਈ ਸਿਹਤ ਚੈੱਕਅਪ ਹੋਣਗੇ। ਲੇਕਿਨ ਸਰਕਾਰੀ ਬਾਬੂ ਜੀ ਤਾਂ ਆਪਣੀ ਪਰਸਨਲ OT ਵੀ ਕਰਦੇ ਨੇ, ਸਰਕਾਰੀ ਬਾਬੂ ਜੀ ਤਾਂ ਆਪਣੀ ਮਨਮਰਜ਼ੀ ਨਾਲ ਆਉਂਦੇ ਨੇ, ਸਰਕਾਰੀ ਬਾਬੂ ਜੀ ਤਾਂ ਆਪਦੇ ਮਨ ਦਾ ਰਾਜ ਚਲਾਉਂਦੇ ਨੇ। ਲੇਕਿਨ ਇਹ ਰਾਜ ਕੀ ਕਹਿੰਦੇ ਨੇ ਲੋਕ, ਇਹ ਰਾਜ ਵਾਸਤੇ ਲੋਕਾਂ ਨੇ ਬੜੇ ਸਵਾਲ ਚੁੱਕੇ। ਤਾਂ ਇਸ ਮਾਮਲੇ ਨੂੰ ਲੈ ਕੇ ਸਾਡੀ ਟੀਮ ਜਦੋਂ ਮੌਕੇ ਤੇ ਪਹੁੰਚੀ ਤਾਂ 11:15 ਵਜੇ ਤੱਕ ਬਾਬੂ ਜੀ ਕੁਰਸੀ ਤੇ ਨਹੀਂ ਸੀਗੇ। ਤਾਂ ਉਹ ਸਾਡੀ ਟੀਮ ਨੇ ਉਹ ਫੋਟੋਆਂ ਕੈਪਚਰ ਕੀਤੀਆਂ। ਸਾਡੀ ਟੀਮ ਨੇ ਉਸ ਤੋਂ ਬਾਅਦ ਸਿਵਲ ਸਰਜਨ ਸ਼੍ਰੀ ਮੁਕਤਸਰ ਸਾਹਿਬ ਜਗਦੀਪ ਚਾਵਲਾ ਨੂੰ ਫੋਨ ਲਗਾ ਕੇ ਅਗਰ ਗੱਲਬਾਤ ਕੀਤੀ ਤਾਂ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ। ਜਗਦੀਪ ਚਾਵਲਾ ਵੱਲੋਂ ਸਪਸ਼ਟ ਤੌਰ ਤੇ ਕਿਹਾ ਗਿਆ ਹੈ, ਚਾਹੇ ਉਹ SMO ਹੈ, ਚਾਹੇ ਉਹ ਕੋਈ ਡਾਕਟਰ ਹੈ, 8 ਤੋਂ 2 ਵਜੇ ਤੱਕ ਜਿਹੜੇ ਨੇ ਉਹ ਡਿਊਟੀ ਤੇ ਤੈਨਾਤ ਰਹਿਣਗੇ। ਤਾਂ ਉਹ ਡਿਊਟੀ ਆਪਣੀ OT ਜਿਹੜੀ ਹੈ ਉਹ ਚੈੱਕਅਪ ਕਰਦੇ ਰਹਿਣਗੇ। ਐਮਰਜੈਂਸੀ 24 ਘੰਟੇ ਰਹਿੰਦੀ ਹੈ। ਆਓ ਸੁਣਾਉਂਦੇ ਹਾਂ ਕਿ ਜਗਦੀਪ ਚਾਵਲਾ ਵੱਲੋਂ ਕੀ ਕੁਝ ਗੱਲਾਂ ਆਖੀਆਂ ਗਈਆਂ ਨੇ।
ਕੋਈ ਵੀ SMO ਹੈ ਜਾਂ ਫਿਰ ਮੈਡੀਕਲ ਅਫਸਰ ਹੈ, ਉਹਨਾਂ ਦਾ ਸਰ ਕਿੰਨੇ ਵਜੇ ਦਾ ਟਾਈਮ ਹੁੰਦਾ ਸਰ ਹਸਪੀਟਲ ਪਹੁੰਚਣ ਦਾ?
ਮੈਡੀਕਲ ਅੱਜ ਕੱਲ੍ਹ OPD ਦਾ ਚੱਲ ਰਿਹਾ ਜੀ, ਗਰਮੀਆਂ ਦਾ ਸਮਾਂ 8 ਤੋਂ 2।
8 ਤੋਂ 2 ਵਜੇ।
ਹਾਂਜੀ।
ਠੀਕ ਹੈ ਵੀ ਕੋਈ ਵੀ ਜਿਹੜਾ ਮੁੱਖ ਅਫਸਰ ਹੈ, ਆਲਵੇਜ਼ ਕੋਈ ਵੀ ਡਾਕਟਰ ਹੈ, ਉਹ 8 ਤੋਂ 2 ਵਜੇ ਤੱਕ ਉੱਥੇ ਰਹੇਗਾ।
ਹਾਂਜੀ, OPD ਖੁੱਲਣਗੇ 8 ਤੋਂ 2, ਐਮਰਜੈਂਸੀ ਤਾਂ ਚਲੋ ਚੱਲਦੀ ਰਹਿੰਦੀ ਹੈ, ਉਹਦੇ 'ਚ ਦਿੱਕਤ ਨਹੀਂ।
ਹਾਂਜੀ ਸਰ, ਇਹ SMO ਵਾਸਤੇ ਵੀ ਸੇਮ ਟਾਈਮ ਲਾਗੂ ਹੁੰਦਾ?
ਹਾਂਜੀ, ਸੇਮ ਹੀ ਹੁੰਦਾ ਜੀ।
ਓਕੇ ਸਰ, ਸਾਨੂੰ
ਤਾਂ SMO ਵਾਸਤੇ ਵੀ ਸੇਮ ਟੈਬੂ ਲਾਗੂ ਹੁੰਦਾ ਹੈ। ਤਾਂ ਜਦੋਂ SMO ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ SMO ਸਾਹਿਬ ਨੇ ਆਪਣੇ ਕੰਮ ਗਿਣਾ ਦਿੱਤੇ, ਲੇਕਿਨ ਉਹ ਕੰਮ ਡੇ ਸ਼ਡਿਊਲ ਦੇ ਵਿੱਚ ਨਹੀਂ ਸੀ। ਤਾਂ 12 ਵਜੇ ਤੇ ਕੁਛ ਮਿੰਟਾਂ ਤੇ SMO ਸਾਹਿਬ ਹਸਪਤਾਲ ਦੇ ਵਿੱਚ ਤਰੀਕ 13 ਨੂੰ ਅੱਜ ਪਹੁੰਚਦੇ ਨੇ ਦੁਪਹਿਰੇ 12 ਵਜੇ। ਤਾਂ ਉਸ ਤੋਂ ਬਾਅਦ ਕੁਛ ਦੇਰ ਦੇ ਬਾਅਦ ਫਿਰ ਆਪਣੀ ਕੁਰਸੀ ਤੋਂ ਗਾਇਬ ਹੋ ਜਾਂਦੇ ਨੇ। ਕੀ ਸਰਕਾਰੀ ਬਾਬੂਆਂ ਨੇ ਸਰਕਾਰ ਦੀਆਂ ਉਲੰਘਣੀਆਂ ਕਰਨੀਆਂ ਸ਼ੁਰੂ ਕੀਤੀਆਂ ਹੋਈਆਂ? ਕਿ ਸਰਕਾਰੀ ਬਾਬੂਆਂ ਨੇ ਜਿਹੜੀਆਂ ਆਪਣੀ ਮਨਮਰਜ਼ੀ ਕਰਨੀ ਸ਼ੁਰੂ ਕੀਤੀ ਹੋਈ? ਕਿ ਸਰਕਾਰੀ ਡਾਕਟਰਾਂ ਨੇ ਕੀ ਕੀਤਾ ਹੋਇਆ? ਆਖਿਰਕਾਰ ਸਿਵਲ ਹਸਪਤਾਲਾਂ ਦੇ ਵਿੱਚ ਸਰਕਾਰ ਬੜੇ ਸਿਹਤ ਦੇ ਦਾਅਵੇ ਕਰਦੀ ਹੈ, CM ਮਾਨ ਵੱਡੇ ਵੱਡੇ ਦਾਅਵੇ ਕਰਦੇ ਆ, ਕਿਉਂਕਿ ਇਸ ਨੂੰ ਸ਼ੇਅਰ ਕਰ ਦਿਓ, ਤੁਹਾਡੇ ਵੀ ਭਵਿੱਖ ਦੇ ਵਿੱਚ ਜਾਂ ਫਿਰ ਤੁਹਾਡੇ ਵੀ ਕਿਸੇ ਡਾਕਟਰ ਤੱਕ ਇਹ ਪਹੁੰਚ ਗਈ, ਸ਼ਾਇਦ ਤੁਹਾਡੇ ਵੀ ਮਸਲੇ ਹੱਲ ਹੋਣਗੇ। ਲੇਕਿਨ ਪੰਜਾਬ ਸਰਕਾਰ ਦੀ ਗੱਲ ਕਰੀਏ ਤਾਂ ਜਿੱਥੇ ਵੱਡੇ ਵੱਡੇ ਦਾਅਵੇ ਤਾਂ ਜ਼ਰੂਰ ਹੁੰਦੇ ਨੇ, ਲੇਕਿਨ ਇਹ ਦਾਅਵੇ ਖੋਖਲੇ ਦਿਖਦੇ ਨੇ ਉਦੋਂ ਜਦੋਂ ਇਹ ਡਾਕਟਰ ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਕੀ ਸਿਵਲ ਸਰਜਨ ਨੇ ਇਸ ਦੇ ਉੱਤੇ ਕਾਰਵਾਈ ਕਰਨਗੇ? ਸਿਵਲ ਸਰਜਨ ਨੇ ਵੱਖ-ਵੱਖ ਐਂਗਲਾਂ ਤੋਂ ਇਹ ਜਾਂਚ ਕਰਾਉਣਗੇ? ਕਿ ਇਹਨਾਂ ਨੂੰ ਨੋਟਿਸ ਜ਼ਾਹਿਰ ਕਰਨਗੇ? ਸਿਵਲ ਸਰਜਨ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਲਿਖਤ ਵਿੱਚ ਸ਼ਿਕਾਇਤ ਭੇਜੀ ਜਾਵੇ। ਕਿ ਆਖਿਰਕਾਰ ਲਿਖਤ ਵਿੱਚ ਸ਼ਿਕਾਇਤ ਭੇਜਣਾ ਕਿ ਤੁਹਾਡੀ ਅਚਨਚੇਤ ਚੈਕਿੰਗ ਨਹੀਂ ਬਣਦੀ? ਤੁਹਾਨੂੰ ਸੂਚਨਾ ਮਿਲ ਗਈ ਆ, ਤੁਹਾਨੂੰ ਚਾਹੇ ਮੀਡੀਆ ਟੀਮ ਨੇ ਸੂਚਨਾ ਦਿੱਤੀ, ਚਾਹੇ ਤੁਹਾਨੂੰ ਕੋਈ ਆਮ ਬੰਦਾ ਸੂਚਨਾ ਕਰ ਦੇ, ਜਿੰਨੇ ਤੱਕ ਤੁਹਾਡੇ ਕੋਲ ਸ਼ਿਕਾਇਤ ਨਹੀਂ ਪਹੁੰਚਦੀ ਤੁਸੀਂ ਉਹਨੂੰ ਵਿਜ਼ਿਟ ਨਹੀਂ ਕਰੋਗੇ? ਕੀ ਇਹੀ ਹਾਲਾਤ ਨੇ ਸਰਕਾਰੀ ਹਸਪਤਾਲਾਂ ਦੇ?
ਕਿ ਆਹ ਕੁਛ ਹਰ ਸਰਕਾਰੀ ਹਸਪਤਾਲਾਂ ਦੇ ਵਿੱਚ ਰਹਿੰਦਾ ਹੈ, ਕਿ ਇਹ ਖੋਖਲੀ ਗਰਾਊਂਡ ਦੀ ਜਿਹੜੀ ਨੀਤੀ ਹੈ ਕਿ ਸਰਕਾਰ ਦੇ ਦਾਅਵਿਆਂ ਨੂੰ ਕੀ ਫੇਲੀਅਰ ਦਿੰਦੀ ਹੈ, ਕਿ ਇਹ ਗਰਾਊਂਡ ਦੀ ਹਕੀਕਤ ਇਹ ਹੈ ਕਿ ਆਖਿਰਕਾਰ ਜਿਹੜੇ ਇਸ਼ਤਿਹਾਰਾਂ ਦੇ ਵਿੱਚ ਸਥਿਤੀ ਹੈ ਉਹ ਹੋਰ ਹੈ। ਇਹ ਸਥਿਤੀ ਜਿਹੜੀ ਦੇਖਣ ਨੂੰ ਮਿਲਦੀ ਹੈ ਕਿ ਆਖਿਰਕਾਰ ਕੀ ਲੋਕ ਸੋਚ ਰਹੇ ਨੇ। ਜੀ ਹਾਂ, ਮੈਂ SMO ਬਾਦਲ ਦੀ ਗੱਲ ਕਰ ਰਿਹਾ। SMO ਬਾਦਲ ਨਾਮੀ ਨਾਮ ਹੈ, ਚਾਹੇ ਉਹ ਡੱਬਵਾਲੀ ਦੇ ਵਿੱਚ ਹੋਵੇ, ਚਾਹੇ ਉਹ ਪਿੰਡ ਬਾਦਲ ਦੇ ਵਿੱਚ ਹੋਵੇ। ਤਾਂ ਇਹ ਤਸਵੀਰਾਂ ਤੇ ਗੱਲ ਬਾਦਲ ਦੀ ਕਰ ਰਹੇ ਹਾਂ। ਬਾਦਲ ਦੇ ਵਿੱਚ ਔਰਥੋ ਦੇ ਮਸ਼ਹੂਰ ਡਾਕਟਰ ਨੇ, ਤਾਂ ਬਿਲਕੁਲ ਉਹ ਪੂਰੇ ਪੰਜਾਬ ਦੇ ਵਿੱਚ ਜਾਣੇ ਜਾਂਦੇ ਨੇ, ਲੇਕਿਨ ਉਹ ਪੰਜਾਬ ਦੇ ਬਾਬੂਆਂ ਦਾ ਹਾਲ ਇਹ ਹੈ। ਆਖਿਰਕਾਰ ਪੰਜਾਬ ਦੇ ਬਾਬੂਆਂ ਦਾ ਨਾਮ ਦੇਖੋ ਕਿਸ ਤਰ੍ਹਾਂ ਚਮਕਦਾ ਤਾਂ ਜ਼ਰੂਰ ਹੈ, ਆਪਦੇ ਕੰਮ ਦੇ ਨਾਲ ਚਮਕਦਾ, ਲੇਕਿਨ ਉਹਨਾਂ ਦੇ ਕਾਰਨਾਮੇ 12 ਵਜੇ ਤੋਂ ਪਹਿਲਾਂ ਹਸਪਤਾਲ ਦੇ ਵਿੱਚ ਵੜਨ ਦੇ ਨਹੀਂ ਹੁੰਦੇ। ਤਾਂ ਖਾਲੀ ਕੁਰਸੀਆਂ ਨੇ ਜਿਹੜੀਆਂ, ਉਹ ਬਿਲਕੁਲ ਉੱਥੇ ਝਾਕਦੀਆਂ ਰਹਿੰਦੀਆਂ। ਤਾਂ ਬਿਲਕੁਲ ਮੈਂ ਕੁਝ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰੂੰਗਾ, ਕਿਉਂਕਿ ਤਸਵੀਰਾਂ ਦੇ ਵਿੱਚ ਉਹਨਾਂ ਵੱਲੋਂ ਇਹ ਵੀ ਕਿਹਾ ਜਾ ਸਕਦਾ ਹੈ ਕਿ ਇਹ ਤਸਵੀਰਾਂ ਪਹਿਲਾਂ ਦੀਆਂ ਨੇ, ਐਡਿਟ ਕੀਤੀਆਂ ਹੋਈਆਂ ਨੇ, ਲੇਕਿਨ ਉਹ GPS ਕੈਮਰੇ ਦੇ ਨਾਲ ਖਿੱਚੀਆਂ ਹੋਈਆਂ ਤਸਵੀਰਾਂ ਨੇ। ਕਿਸੇ ਨੂੰ ਚਾਹੀਦੀਆਂ ਹੋਣ ਤਾਂ ਮੇਰੇ ਤੋਂ WhatsApp ਤੇ ਬਕਾਇਦਾ ਲੈ ਸਕਦਾ ਹੈ, ਕਿਉਂਕਿ ਇਹ ਜਿਹੜੀਆਂ ਤਸਵੀਰਾਂ ਨੇ ਇਹ ਅੱਜ ਦੀਆਂ ਨੇ, ਲੇਟੈਸਟ ਤਸਵੀਰਾਂ ਨੇ, ਜੋ ਸਾਡੀ ਟੀਮ ਉੱਥੇ ਗਈ ਹੈ ਤਾਂ ਟੀਮ ਵੱਲੋਂ ਆਪਦੇ ਹੀ ਫੋਨ ਦੇ ਵਿੱਚ ਖਿੱਚੀਆਂ ਗਈਆਂ ਨੇ। ਤਾਂ ਜਿਹੜੇ ਦਾਅਵੇ ਨੇ, ਉਹ ਦਾਅਵਿਆਂ ਦੀ ਜਿਹੜੀ ਸਰਕਾਰ ਦੇ ਦਾਅਵੇ ਤਾਂ ਬਹੁਤ ਹੁੰਦੇ ਨੇ, ਲੇਕਿਨ ਉਹ ਦਾਅਵਿਆਂ ਦੀ ਜਿਹੜੀ ਪੋਲ ਹੈ ਉਹ ਸਰਕਾਰ ਵੱਲੋਂ ਜ਼ਰੂਰ ਖੋਲ੍ਹੀ ਗਈ ਹੈ ਕਿ ਕਿਸ ਤਰ੍ਹਾਂ ਇਹ ਹਾਲਾਤ ਨੇ ਸਿਵਲ ਹਸਪਤਾਲਾਂ ਦੇ। ਹਸਪਤਾਲਾਂ ਦੇ ਹਾਲਾਤ ਦੇ ਬਾਵਜੂਦ ਵੀ ਕਿਸ ਤਰ੍ਹਾਂ ਨੌਜਵਾਨ ਜਿਹੜੇ ਨੇ ਉਹ ਹਸਪਤਾਲਾਂ ਦੇ ਵਿੱਚ ਖੱਜਲ ਖਰਾਬ ਹੁੰਦੇ ਨੇ ਲੋਕ। ਤਾਂ ਬਿਲਕੁਲ ਉਹ ਤਸਵੀਰਾਂ ਤੁਹਾਡੇ ਨਾਲ ਸਾਂਝਾ ਮੈਂ ਕਰਨ ਦੀ ਕੋਸ਼ਿਸ਼ ਕਰ ਰਿਹਾ। ਤਾਂ ਉਹ ਉਸ ਦੇ ਨਾਲ ਹੀ ਕਿਸ ਤਰ੍ਹਾਂ ਨੌਜਵਾਨ ਨੇ ਜਿਹੜੇ ਖੱਜਲ ਹੁੰਦੇ ਨੇ। ਤਾਂ ਦੇਖੋ, ਆਹ ਤਸਵੀਰ ਹੈ, ਦਿਖਾ ਦੇਣਾ ਚਾਹੁੰਦਾ ਕਿ ਇਹ ਤਸਵੀਰ ਬਿਲਕੁਲ ਥੱਲੇ GPS camera ਹੈ, ਤਾਂ GPS ਪਿੰਡ ਬਾਦਲ ਦੀ ਹੈ, ਬਾਦਲ ਪੰਜਾਬ ਭਾਰਤ, ਔਰ ਜਿਹੜਾ ਤਿੰਨ ਸਾਰਾ ਜਿਹੜੀ ਲੋਕੇਸ਼ਨ ਆ ਉਹਦੀ ਬਕਾਇਦਾ ਟਾਈਮਿੰਗ ਹੈ ਜਿਹੜੀ 11:17 ਮਿੰਟ ਦੀ ਫੋਟੋ ਹੈ। ਤਾਂ SMO ਸਾਹਿਬ ਦੀ ਕੁਰਸੀ ਦੇਖ ਲਿਓ ਕਿਸ ਤਰ੍ਹਾਂ ਉਹਨਾਂ ਦਾ ਇੰਤਜ਼ਾਰ ਕਰ ਰਹੀ ਹੈ, ਲੇਕਿਨ SMO ਸਾਹਿਬ ਤਾਂ ਹਜੇ ਮੈਨੂੰ ਲੱਗਦਾ ਸੁੱਤੇ ਨਹੀਂ ਉੱਠੇ ਹੋਣੇ। ਤਾਂ ਇਹ ਤਸਵੀਰਾਂ ਦੇਖ ਲਓ ਕਿਸ ਤਰ੍ਹਾਂ ਹਾਲਾਤ ਨੇ। ਔਰਥੋ ਦੇ ਡਾਕਟਰ ਮਸ਼ਹੂਰ ਨੇ ਪੰਜਾਬ ਦੇ ਵਿੱਚ, ਤਾਂ VIP ਡਿਊਟੀਆਂ ਵੀ ਪਹਿਲਾਂ ਬਾਦਲ ਸਰਕਾਰ ਦੇ ਵੇਲੇ ਕਰ ਚੁੱਕੇ ਨੇ, ਲੇਕਿਨ ਹਜੇ ਵੀ ਮੈਨੂੰ ਲੱਗਦਾ VIP duty ਦਾ ਚਸਕਾ ਹਜੇ ਨਿਕਲਿਆ ਹੀ ਨਹੀਂ। ਤਾਂ ਇਹ ਹਾਲਾਤ ਨੇ ਹਸਪਤਾਲਾਂ ਦੇ। ਕੀ ਕਹੋਗੇ ਇਹੋ ਜਿਹੀ ਡਾਕਟਰਾਂ ਦੀ ਡਿਊਟੀਆਂ ਬਾਰੇ? ਤੁਸੀਂ ਕਮੈਂਟ ਸੈਕਸ਼ਨ ਜ਼ਰੂਰ ਕਰਿਓ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਸ ਡਾਕਟਰਾਂ ਦੇ ਵੀ ਕੰਨਾਂ ਦੇ ਵਿੱਚ ਕੁਝ ਖੁਰਕ ਹੋਵੇ ਤਾਂ ਉਹਨਾਂ ਤੇ ਸ਼ਾਇਦ ਅਸਰ ਹੋ ਜਾਵੇ। Punjab Haryana live ਤੋਂ ਜਤਿਨ।